ਇਹ ਘਟਨਾ ਕੀ ਸੀ ਜੀ ਕੀ ਗੱਲਬਾਤ ਹੋਈ ਜੀ ਪਹਿਲਾਂ ਤਾਂ ਮੈਂ ਚੈਨਲ ਦਾ ਧੰਨਵਾਦ ਕਰਦਾ ਹਾਂ ਕਿਉਂਕਿ ਮੀਡੀਆ ਅੱਜਕੱਲ ਦੇ ਜਵਾਨੇ ਦੇ ਵਿੱਚ ਬੜਾ ਸੋਸ਼ਲ ਹੈ ਤੇ ਦੁੱਖ ਦੇ ਸੁੱਖ ਦੇ ਵਿੱਚ ਜਿੱਥੇ ਮੀਡੀਆ ਪਹੁੰਚਦਾ ਉੱਥੇ ਕੋਈ ਵੀ ਨੀਂ ਚੀਜ਼ ਪਹੁੰਚ ਸਕਦੀ ਕੱਲ 26 ਤਰੀਕ ਦੀ ਮੌਰਨੀ ਦੀ ਗੱਲ ਹੈ ਜੀ 25 ਤਰੀਕ ਦੀ ਸ਼ਾਮ ਨੂੰ 12:44 ਮਿੰਟ ਤੇ ਮੇਰੀ ਵਾਈਫਾਈ ਸੀਗੀ ਮੈਂ ਉਹਨੂੰ ਲੈਣ ਗਿਆ ਸੀਗਾ ਤੇ ਜਦੋਂ ਸਵਾ 1 ਵਜੇ ਅਸੀਂ ਉੱਥੋਂ ਬਾਹਰ ਨਿਕਲੇ ਆ ਤੇ ਉਥੋਂ ਸਵਾ 1 ਵਜੇ ਨਿਕਲ ਕੇ ਇੱਕ ਜਵਿੰਦਰ ਸਿੰਘ ਸਿੰਘ ਮਲੋੜ ਤੋਂ ਉਹ ਵੀ ਬਰਿਸਮੈਂਟ ਤੋਂ ਹੀ ਆਏ ਸੀਗਾ ਮੈਂ ਸੀ ਮਿਸਿਸ ਸੀ ਡਰਾਈਵਰ ਸੀਗਾ ਅਸੀਂ ਸਵਾ 1 ਵਜੇ ਉਥੋਂ ਨਿਕਲ ਕੇ ਸਵਾ 2 ਵਜੇ ਅਸੀਂ ਇੱਥੇ ਪਹੁੰਚ ਗਏ ਹਵੇਲੀ ਹੋਟਲ ਤੇ ਟੱਬਾ ਹੋਟਲ ਹੈ ਵੀ ਆਮ ਖਾਣੇ ਪੀਣੇ ਆ ਚਲੋ ਬਾਹਰੋਂ ਸਫਰ ਚੋਂ ਆਏ ਆ ਇਹਨਾਂ ਲੰਮਾ ਸਫਰ ਕੱਢ ਕੇ ਆਏ ਆ ਤੇ ਉੱਥੇ ਅਸੀਂ ਕੋਈ ਅੱਧਾ ਪੌਣਾ ਘੰਟਾ ਸੀ ਚਾਹ ਪਾਣੀ ਪੀਤਾ ਉਥੋਂ ਅਸੀਂ ਚੱਲ ਪਏ ਆ ਤੇ ਸਾਡੇ ਨਾਲ ਦੋ ਬੰਦੇ ਬੱਚੇ ਨੌਜਵਾਨ ਮੁੰਡੇ ਸਾਈਡ ਤੇ ਇੱਕ ਹੋਰ ਬੈਂਚ ਤੇ ਟੇਬਲ ਤੇ ਬੈਠੇ ਹੋ ਖਾਈ ਪੀ ਜਾਂਦੇ ਆ ਅਸੀਂ ਉਹਨਾਂ ਵੱਲੀ ਧਿਆਨ ਨਹੀਂ ਕੀਤਾ ਉਹ ਸਰਸਰੀ ਆ ਵੀ ਕੋਈ ਓਡਾ ਰਸ਼ ਨਹੀਂ ਸੀਗਾ ਵਿਲੇ ਸੀਗਾ ਉੱਥੋਂ ਅਸੀਂ ਚੱਲ ਕੇ ਕੁਝ ਟਾਈਮ ਬਾਅਦ ਸਾਡੇ ਮਗਰ ਇੱਕ ਕਾਰ ਆਈ ਹੈ ਜਦੋਂ ਕਾਰ ਸਾਨੂੰ ਕ੍ਰੋਸ ਕਰਕੇ ਉਹਨੇ ਅੱਗੇ ਬ੍ਰੇਕ ਮਾਰਤੇ ਤੇ ਸਾਡੀ ਕਾਰ ਉਹਦੇ ਨਾਲ ਹਿੱਟ ਕੀਤੀ ਹੈ ਉਦੋਂ ਅਸੀਂ ਆਖਿਆ ਵੀ ਇਹ ਕੀ ਗੱਲ ਹੋ ਗਈ ਕੀ ਕਰਨਾ ਵੀ ਇਹ ਇੱਟ ਕਿ ਹੋ ਗਈ ਵੀ ਆਪਾਂ ਤਾਂ ਕਿਸੇ ਨੂੰ ਸਾਈਡ ਹੁਣ ਨਹੀਂ ਦਿੱਤੀ ਕੋਸ ਵੀ ਨਹੀਂ ਜਾਂ ਆਪਾਂ ਕਿਹਾ ਵੀ ਇਹ ਕਿਉਂ ਹੈ ਤੇ ਸਾਡੇ ਦੇ ਜਿਹੜਾ ਮੁੰਡਾ ਡਰਾਈਵਰ ਸੀ ਉਹਨੇ ਸ਼ੱਕ ਹੋ ਗਿਆ ਵੀ ਇਹ ਤਾਂ ਨੁਕਸਾਨ ਦੇ ਕਾ ਵੀ ਮਾੜੇ ਆ ਬੰਦੇ ਤੇ ਪਰ ਸਾਨੂੰ ਉੱਥੇ ਕੋਈ ਨਹੀਂ ਤੇ ਜਗ੍ਹਾ ਨਹੀਂ ਬਿਹਦਾ ਜਿੱਥੇ ਅਸੀਂ ਵੜ ਸਕੀ ਜਾਂ ਕਰ ਸਕੀਏ ਜਦੋਂ ਅਸੀਂ ਉੱਥੋਂ ਕਾਰ ਨੂੰ ਮੈਂ ਕਿਹਾ ਵੀ ਤੂੰ ਤੇ ਚੱਲ ਤੇ ਅਸੀਂ ਵੀ ਸੋਚਿਆ ਵੀ ਇੱਕ ਵਾਰੀ ਕੋਸ਼ਿਸ਼ ਕੀਤੀ ਵੀ ਨਹੀਂ ਤਾਂ ਖੌਰੇ ਪਿੱਛੇ ਮੁੜ ਗਏ ਉਹਨੇ ਔਰ ਕੁਛ ਸਮੇਂ ਬਾਅਦ ਉਹ ਫਾਨ ਨੂੰ ਸਾਨੂੰ ਕਾਰ ਵਿੱਚੋਂ ਬੜੀ ਤੇਜ਼ ਦਿਸੇ ਲਾਈਟ ਉਹਦੀ ਚਿੱਟੀਆਂ ਸੀਆਂ ਲਾਈਟਾਂ ਜੇ ਮਰਕਰੀ ਦੇ ਬਲਬ ਹੁੰਦੇ ਸੀ ਚਿੱਟੇ ਲਾਈਟ ਸੀ ਤੇ ਪਛਾਣ ਲੈਂਦਾ ਸੀ ਵੀ ਸਾਨੂੰ ਦੂਰੋਂ ਹੀ ਉਹ ਹੁੰਦੀ ਆ ਤੇ ਡਰਾਈਵਰ ਨੇ ਵੀ ਸਾਡੇ ਨਿਆਸਤਾ ਵੀ ਉਹਨੇ ਸ਼ੀਸ਼ੇ ਵੀ ਦੇਖ ਲਿਆ ਵੀ ਉਹ ਵੀ ਪਿੱਛੋਂ ਤੇਜ਼ ਆਉਂਦੀ ਹੈ ਜਦੋਂ ਉਹ ਕਾਰੇ ਆਗੇ ਕਦੇ ਅੱਗੇ ਹੋਇਆ ਕਦੇ ਪਿੱਛੇ ਹੋਇਆ ਕਦੇ ਸਾਈਡ ਇਸ ਤਰ੍ਹਾਂ ਮਾਰਨ ਵੀ ਇਹ ਸੜਕ ਦੇ ਥੱਲੇ ਡਿੱਗ ਪੈਣਾ ਜਾਂ ਵੀ ਇਧਰਲੇ ਪਾਸੇ ਜਦੋਂ ਬਾਹਰ ਨਿਕਲੇ ਠੋੜ ਨੂੰ ਕਹਣ ਕਦੇ ਇਧਰ ਕਈ ਵਾਰੀ ਤਾਂ ਜਿਵੇਂ ਆਏ ਨੇ ਸਾਪਲੇਟੇ ਮਾਰਦਾ ਹੁੰਦਾ ਐਸ ਤਰ੍ਹਾਂ ਐਸ ਤਰ੍ਹਾਂ ਕਰਕੇ ਵੀ ਆਈਆਂ ਮੋਤ ਲਈ ਦੇ ਦੇ ਜੇ ਤਾਂ ਲੰਮਾ ਚਾਹੇ ਕਰੀਏ ਤਾਂ ਬਹੁਤ ਹੈ ਪਰ ਉਹ ਸੀਨ ਆ ਬੜਾ ਹੀ ਸਾਡਾ ਦਿਲ ਕੰਬੋ ਅਜੇ ਵੀ ਡਰਦੇ ਆ ਜਦੋਂ ਅਸੀਂ 110 ਤੇ 112 ਤੇ ਅਸੀਂ ਫੋਨ ਸ਼ੁਰੂ ਕਰਤੇ ਸਾਨੂੰ ਮੁੰਡੇ ਨੇ ਕਹਦਾ ਵੀ ਤੁਸੀਂ 110 ਤੇ 112 ਕਰੋ ਹੋਰ ਆਪਣੇ ਕੋਲ ਕੋਈ ਚਾਰਾ ਨਹੀਂ ਨੁਕਸਾਨ ਹੈ ਅਸੀਂ 80 110 ਤੇ 112 ਤੇ ਰਿੰਗ ਕਰ ਜੰਨੇ ਆ ਉਹ ਅਕਨਸਾ ਲੋਕੇਸ਼ਨ ਦੱਸੋ ਅਸੀਂ ਕਿਹੜਾ ਲੋਕੇਸ਼ਨ ਅਸੀਂ ਕੀ ਦੱਸੀ ਸਾਨੂੰ ਪਤਾ ਨਹੀਂ ਉਪਰੀ ਜਗ੍ਹਾ ਅਸੀਂ ਕੀ ਦੱਸੀ ਕਿ ਕਿਹੜੀ ਲੋਕੇਸ਼ਨ ਹੈ ਇਹਦੇ ਵਿੱਚ ਮਤਲਬ ਕਦੇ ਸਾਨੂੰ ਅਸੀਂ ਨੋਵਾ ਦਾ ਵੀ ਆਸਰਾ ਮਿਲ ਗਿਆ ਵੀ ਚਲੋ ਨੋਵਾ ਅਗੇ ਇੱਕ ਕਰ ਸੀ ਉਹਨਾਂ ਨੇ ਨੋਵਾ ਦੇ ਰੋਕ ਤਿਆ ਉਹ ਰੋਕਦੇ ਰੋਕਦੇ ਅਸੀਂ ਫਿਰ ਟੱਪ ਗਏ ਗਾਂਹ ਜਾ ਕੇ ਫਿਰ ਜਦੋਂ ਨੋਵਾ ਅਗੇ ਸਾਨੂੰ ਫਿਰ ਹੋਊਗਾ ਵੀ ਚਲ ਫੇਰ ਆਗੇ ਫੇਰ ਜੰਨੇ ਆ ਇਹ ਲਈ ਦੇ ਦੇ ਜਦੋਂ ਹਾਂਸੀ ਦੇ ਫਲਾਈਓਵਰ ਤੇ ਆ ਗਏ ਆ ਉਹਨਾਂ ਨੇ ਫਲਾਈਓਵਰ ਦੇ ਵਿੱਚ ਟੇਢੀ ਕਰ ਲਾਤੀ ਜਦੋਂ ਟੇਢੀ ਕਰ ਲਾ ਕੇ ਤੇ ਇਹਨੂੰ ਅਲਾਉ ਕਰਤਾ ਵੀ ਤੂੰ ਨਿਕਲ ਜਾ ਜਿਹੜੀ ਨੋਵਾ ਸੀਗੀ ਤੇ ਸਾਡੇ ਜਦੋਂ ਉਹ ਥੱਲੇ ਹੋਇਆ ਜਾਂ ਕੁਦਰਤ ਨੇ ਕ੍ਰਿਸ਼ਮਾ ਦਿਖਾਇਆ ਜਾਂ ਪਰਮਾਸੀ ਸਾਨੂੰ ਆਇਆ ਮੈਂ ਕਿਹਾ ਪੁੱਤ ਤੂੰ ਪਿਛਾਂ ਮੋੜਲਾ ਹੁਣ ਆਪਣੇ ਕੋਲ ਚਾਰਾ ਨਹੀਂਗਾ ਕੋਈ ਜੇ ਅਸੀਂ ਅੱਗੇ ਕਰੀਏ ਤਾਂ ਅੱਗੇ ਕਰ ਲੈਣ ਜੇ ਪਿੱਛੇ ਕਰੀਏ ਤਾਂ ਪਿੱਛੇ ਗੱਲ ਪਰ ਕਿਉਂਕਿ ਅਸੀਂ ਬੈਠੇ ਸੀ ਨਾ ਇੱਕੇ ਦਾ ਵੀ ਟਰਨ ਕੀਤੀ ਪਿੱਛੇ ਨੂੰ ਅਸੀਂ ਰੋਂਗ ਸਾਈਡ ਜਿੱਨਾ ਚਿਰ ਕੱਟਨੇ ਆ ਗਲਤ ਆਇਆ ਅੱਗੇ ਪਾਸੋਂ ਟਰੱਕ ਵੀ ਆ ਗਿਆ ਸਾਨੂੰ ਇਹ ਵੀ ਪਤਾ ਸੀ ਨਹੀਂ ਜਾਣੀਆ ਡਾਇਰੈਕਟ ਹੀ ਐ ਐਕਸੀਡੈਂਟ ਹੋਇਆ ਜਦੋਂ ਉੱਥੇ ਮੁੜ ਕੇ ਸਾਈਡ ਤੇ ਅਸੀਂ ਖੱਬੇ ਪਾਸੇ ਹੋ ਗਏ ਆ ਇੱਕ ਪੈਟਰੋਲ ਪੰਪ ਹਾਂਸੀ ਬਾਈ ਰੋਡ ਤੇ ਮਿਲਿਆ ਉਹ ਲਾਈਟ ਬੰਦਾ ਤਾਂ ਕੋਈ ਦੇਸਿਆ ਨਹੀਂ ਬਲਬ ਦਿਸੇ ਅਸੀਂ ਤੱਤੇ ਫਾਟੀ ਸਾਈਡ ਤੇ ਕਰਕੇ ਪਿਛਲੇ ਪਾਸੇ ਬਾਥਰੂਮ ਸੀਗਾ ਬਾਥਰੂਮ ਦੇ ਵਿੱਚ ਅਸੀਂ ਵੜ ਗਏ ਆ ਸਾਰੇ ਤੇ ਲੋਕ ਕਰਿਆ ਫੋਰਸ ਨੂੰ ਉਹ ਕਹਿੰਦੇ ਦੱਸੋ ਕਿੱਥੇ ਅਸੀਂ ਆਖਿਆ ਵੀ ਪੈਟਰੋਲ ਪੰਪ ਦੇ ਪਿਛਲੇ ਪਾਸੇ ਸੀ ਬਾਥਰੂਮ ਚ ਲੁਕੇ ਪਏ ਆ ਜਦੋਂ ਤੁਸੀਂ ਆਉਂਗੇ ਅਸੀਂ ਫੇਰ ਬਾਹਰ ਨਿਕਲਾਂਗੇ ਕੋਸਟ ਟਾਈਮ ਬਾਦ ਫੋਰਸ ਆਈ ਹੈ ਫੋਰਸ ਨੂੰ ਦੱਸ ਕੇ ਕਹਿੰਦੇ ਕਿਦੋਂ ਅਸੀਂ ਖਾ ਦਿੱਲੀ ਵੱਲੇ ਗਏ ਆ ਦਿੱਲੀ ਵੱਲੀ ਉਹਨਾਂ ਨੇ ਕੋਈ ਜਾਣ ਦੀ ਕੋਸ਼ਿਸ਼ ਨਹੀਂ ਕੀਤੀਗੀ ਸਾਨੂੰ ਕਹਿੰਦੇ ਵੀ ਸਾਨੂੰ ਫੋਰਸ ਪ੍ਰੋਵਾਈਡ ਕਰਦੀ ਆ ਤੁਸੀਂ ਦੱਸੋ ਸੀ ਕਿੱਥੇ ਜਾਣਾ ਅਸੀਂ ਉਹਨਾਂ ਨੂੰ ਆਖਿਆ ਵੀ ਅਸੀਂ ਤਾਂ ਕਿਤੇ ਰਹਿਣਾ ਸਾਨੂੰ ਦੱਸੋ ਵੀ ਤੁਸੀਂ ਕਰਦੇ ਕੀ ਆ ਉਹਨਾਂ ਨਾਲ ਤੂੰ ਤਾਂ ਮੈਂ ਮੈਂ ਹੀ ਹੋਈ ਵੀ ਸਾਨੂੰ ਮਰਵਾ ਕੇ ਆਉਂਗੇ ਤੁਸੀਂ ਉਹ ਆ ਗਏ ਆ ਉਹਨਾਂ ਨੇ ਆ ਕੇ ਇੱਧਰ ਦਿੱਲੀ ਵੱਲੀ ਨੂੰ ਉਹ ਤਾਂ ਦਿੱਲੀ ਵੱਲੀ ਨੂੰ ਗਏ ਤੇ ਪਰ ਸਾਨੂੰ ਉਹਨਾਂ ਨੇ ਇੱਧਰ ਨੂੰ ਵੀ ਪ੍ਰੋਵਾਈਡ ਕਰਦਾ ਇੱਧਰ ਨੂੰ ਚੱਲੋ ਤੇ ਟੂਲ ਪਲਾਜ ਦਿੱਕਰ ਸਾਨੂੰ ਛੱਡ ਗਏ ਆ ਆ ਬਸ ਆ ਕੁਸ ਹੋ ਗਿਆ ਤੇ 6000 ਯਾਰ ਸਾਡੀ ਟੈਕਸੀ ਰੋਹ ਜਾਂਦੀ ਆ ਪੰਜਾਬ ਤੋਂ ਦਿੱਲੀ ਨੂੰ ਮੈਂ ਤਾਂ ਪੰਜਾਬ ਦੇ ਕਿਸਾਨ ਵੀਰਾਂ ਨੂੰ ਨੌਜਵਾਨਾਂ ਨੂੰ ਇਹ ਬੇਨਤੀ ਕਰਦਾ ਵੀ ਜਿਹੜੇ ਬੱਚੇ ਉਧਰੋਂ ਆਉਂਦੇ ਆ ਜਾਂ ਇੱਧਰੋਂ ਜਾਂਦੇ ਆ ਘਰੋਂ ਪਾਣੀ ਲੈ ਕੇ ਜਾਣ ਘਰੋਂ ਚਾਹ ਲੈ ਕੇ ਜਾਣ ਕਿਸੇ ਹੋਟਲ ਦੇ ਨਾਲ ਖੋਣ ਉਹਨਾਂ ਨੇ ਸਾਡੀ ਕਮਾਈ ਕਰਕੇ ਮਹਿਲ ਬਣਾ ਲਿਆ ਤੇ ਸਾਡੇ ਵਾਸਤੇ ਨਾ ਉਥੋਂ ਦੀ ਸਰਕਾਰ ਨੇ ਕੋਈ ਸੁਰੱਖਿਆ ਪ੍ਰਬੰਧ ਕੀਤੇ ਆ ਤੇ ਨਾ ਹੋਟਲ ਵਾਲਿਆਂ ਨੇ ਵੀ ਲੁੱਟਖਾਣ ਨੂੰ ਅਸੀਂ ਨਿਗਰਾਨੀ ਰੱਖੇ ਕਿਉਂ ਵਰਦ ਦਿੰਨੇ ਆ ਉਹਨਾਂ ਨੂੰ ਪਤਾ ਨਹੀਂ ਰੋਜ਼ ਉੱਤੇ ਵੰਦਿਆ ਕਰਦੇ ਆ ਸ਼ਨਾਤ ਕਰਦੇ ਵੀ ਕਿਹੜਾ ਆਉਂਦਾ ਕਿਹੜਾ ਨਹੀਂ ਆਉਂਦਾਗਾ ਤੇ ਪੰਜਾਬ ਸਰਕਾਰ ਨੇ ਜਿਵੇਂ ਸੁਰੱਖਿਆ ਦਸਤੇ ਬਣਾਏ ਆ ਸਾਨੂੰ ਐਨੇ ਸਮੇਂ ਦੇ ਕੋਈ ਸੁਰੱਖਿਆ ਦਸਤਾ ਨਹੀਂ ਮਿਲਿਆ ਜਿਸ ਦੇ ਵਿੱਚ ਸਾਡੀ ਮਹਿਸੂਸ ਹੋ ਜਾਏ ਜਾਂ ਮਨ ਤੌਰ ਤੇ ਪਸੂਦ ਹੋ ਵੀ ਸਾਡੇ ਕੋਲ ਆਗੇ ਆਏ ਕੋਈ ਨਹੀਂ ਮਿਲੇ ਹਜ਼ਾਰਾਂ ਅਸੀਂ ਟੂਲ ਪਲਾਜ ਰੈਵਨਿਊ ਦਿੰਨੇ ਆ ਸਾਡਾ ਰੈਵਨਿਊ ਕਿੱਥੇ ਜਾਂਦਾ ਅਸੀਂ ਕੀ ਹਰਿਆਣੇ ਦੀ ਜੱਬਾ ਪਰ ਨਹੀਂ ਜੰਨੇ ਆ ਪੰਜਾਬ ਦਾ ਨੌਜਵਾਨ ਜਾਂ ਬਾਰਡਰਾਂ ਤੇ ਮਰ ਰਿਹਾ ਜਾਂ ਵਿਦੇਸ਼ਾਂ ਵਿੱਚ ਰੋਜ਼ਗਾਰ ਕਰ ਰਿਹਾ ਤੇ ਜਿਹੜੇ ਬਜੁਰਗ ਸੱਤਾ ਸਾਲਾਂ ਦੇ ਹੋਏ ਤੇ ਸੜਕਾਂ ਤੇ ਮਰਨੇ ਆਂ ਕਹਿੰਦੇ ਇਹੋ ਹੀ ਆ ਮੇਰਾ ਸੁਨੇਹਾ ਤਾਂ ਨੌਜਵਾਨ ਦੇਨ ਵੀ ਇੱਕ ਤਾਂ ਜਿਹੜਾ ਉੱਥੋਂ ਹੁਣਾ ਪੋਸਟ ਸ਼ੇਅਰ ਨਾ ਕਰਨ ਵੀ ਮੇਰਾ ਮੰਮੀ ਆ ਰਿਹਾ ਮੇਰਾ ਡੈਡੀ ਆ ਰਿਹਾ ਤੇ ਤੁਸੀਂ ਇਹ ਉਹ ਮੌਸੇ ਕਰ ਲੋ ਤੇ ਬਿਲਕੁਲ ਨਾ ਕਰੋ ਇਹ ਬਹੁਤ ਨੁਕਸਾਨਦਾਇਕ ਸੋਸ਼ਲ ਮੀਡੀਆ ਦੀ ਜਿੱਥੋਂ ਦੁਰਵਰਤੋਂ ਹੁੰਦੀ ਹੈ ਅੱਜ ਦਿਤੇ ਆਪਾਂ ਭਾਈਚਾਰੇ ਨੂੰ ਮੁੰਜਾਂ ਆਪਦੇ ਦਰਸਰ ਨੂੰ ਦਸੀ ਨਾ ਇਹਦੀ ਦੁਰਵਰਤ ਵੀ ਬਹੁਤ ਹੁੰਦੀ ਆ ਕਿਉਂਕਿ ਮਾੜੇ ਅੰਸਰੇ ਦੇ ਉੱਤੇ ਵਹਿੰਦੇ ਵੀ ਕਿਹੜਾ ਬਜ਼ੁਰਗ ਕਿੱਥੇ ਆਉਂਦਾ ਇਹ ਵੇਹਦਾ ਸਾਨੂੰ ਉਹਨਾਂ ਨੇ ਸ਼ਨਾਤ ਕਰ ਲਈ ਸੀ ਵੀ ਬਜ਼ੁਰਗੇ ਕੀ ਕਰ ਸਕਦੇ ਤੁਸੀਂ ਪੰਜਾਬ ਦੇ ਜਿਹਨੇ ਹੈਗੇ ਆ ਜਿਹਦੇ ਆਪਣੇ 에ਰਪੋਰਟ ਦੇ ਨਾਲ ਬਾਰੇ ਕੀ ਕਹਿਣਾ ਚਾਹੀਦਾ ਮੈਂ ਤਾਂ ਬੇਨਤੀ ਪਹਿਲਾਂ ਹੀ ਕਰ ਚੁੱਕਿਆ ਵੀ ਅੰਮ੍ਰਿਤਸਰ ਤੇ ਮੁਹਾਲੀ ਨੂੰ ਜਿੱਥੇ ਹੋਰ ਕਿਸਾਨ ਪੰਜਾਬ ਦੇ ਵਾਸੀ ਆ ਜਿੱਥੇ ਹੋਰ ਮੋਰਚਾ ਲਾਉਂਦਾ ਇਹ ਇਹੋ ਹੀ ਲਾਉਣ ਵੀ ਅਸੀਂ ਦਿੱਲੀ ਨਹੀਂ ਚੜਨਾ ਅਸੀਂ ਅੰਮ੍ਰਿਤਸਰ ਤੇ ਮੁਹਾਲੀ ਚੜ੍ਹਨਾ ਅਸੀਂ ਦਿੱਲੀ ਨਹੀਂ ਜਾਣਾ ਤਾਂ ਅਸੀਂ ਬਚਾਂਗੇ ਨਹੀਂ ਤਾਂ ਸਾਰੇ ਬੁੜੇ ਇਧਰ ਸੜਕਾਂ ਤੇ ਰੋਲਣਗੇ ਧੰਨਵਾਦ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਧੰਨਵਾਦ ਜੀ ਆਉਂਦਾ ਨੂੰ ਤੁਹਾਡੀ ਬਾਜ ਤੁਹਾਡੇ ਮੀਡੀਆ ਰਾਈ ਦੁਨੀਆ ਦੇ ਵਿੱਚ ਮੇਰੇ ਨੌਜਵਾਨ ਵੀ ਰਾस्ते ਜਾਂਦੇ ਆ